ਭਾਰਤੀ ਜਨਤਾ ਪਾਰਟੀ ਦੇ ਚੁਣਾਵੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਭੋਇਆ ਖੇਤਰ ਦਾ ਦੌਰਾ ਕੀਤਾ ਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹ ਭੋਇਆ ਖੇਤਰ ਦੇ ਜਿੱਥੇ-ਜਿੱਥੇ ਵੀ ਪਿੰਡਾਂ ਵਿੱਚ ਆਪਣੇ ਚੋਣ ਦੌਰੇ ਦੇ ਦੌਰਾਨ ਪਹੁੰਚੇ ਨੇ, ਲੋਕਾਂ ਨੇ ਉਹਨਾਂ ਨੂੰ ਭਾਰੀ ਸਮਰਥਨ ਦਿੱਤਾ ਹੈ। ਦਿਨੇਸ਼ ਸਿੰਘ ਬੱਬੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਦੇ ਅੱਗੇ ਰੱਖਿਆ, ਉੱਥੇ ਉਹਨਾਂ ਨੇ ਆਪਣੇ ਵਿਰੋਧੀ ਦਲਾਂ ਉੱਤੇ ਵੀ ਤਿੱਖੇ ਵਾਰ ਕੀਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਅਸਫਲ ਪਾਰਟੀ ਹੈ ਜਿਹੜੀ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੀ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਹੋਣ ਦੇ ਵਾਅਦੇ ਜਿਹੜੇ ਕੀਤੇ ਸੀ ਉਹ ਪੂਰੇ ਨਹੀਂ ਹੋਏ, ਬਲਕਿ ਪੰਜਾਬ ਵਿੱਚ ਨੌਜਵਾਨਾਂ ਦੀ ਮੌਤ ਵੀ ਨਸ਼ਿਆਂ ਨਾਲ ਹੋ ਰਹੀ ਹੈ। ਕਾਂਗਰਸ ਨੂੰ ਵੀ ਇੱਕ ਅਸਫਲ ਪਾਰਟੀ ਕਿਹਾ। ਉਹਨਾਂ ਨੇ ਕਿਹਾ ਕਿ ਕਾਂਗਰਸ ਕੋਲ ਕੋਈ ਹੋਰ ਵਿਕਲਪ ਜਿਹੜਾ ਹੈ ਉਹ ਮੌਜੂਦ ਨਹੀਂ ਹੈ। ਲੋਕ ਦਿਲੋਂ ਵੀ ਜਨਤਾ ਪਾਰਟੀ ਦੇ ਨਾਲ ਜੁੜੇ ਨੇ ਤੇ ਲੋਕ ਵੈਸੇ ਵੀ ਚਾਹੁੰਦੇ ਨੇ ਕਿ ਕੇਂਦਰ ਸਰਕਾਰ ਵਿੱਚ ਭਾਜਪਾ ਹੀ ਆਵੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਦਾ ਸਮਰਥਨ ਤੇ ਪਿਆਰ ਤੇ ਸਹਿਯੋਗ ਮਿਲ ਰਿਹਾ ਹੈ, ਨਿਸ਼ਚਿਤ ਤੌਰ ਤੇ ਇਹ ਕਿਹਾ ਜਾ ਸਕਦਾ ਹੈ ਕਿ ਕੇਂਦਰ ਵਿੱਚ ਵੀ ਭਾਰਤੀ ਜਨਤਾ ਪਾਰਟੀ ਆਵੇਗੀ ਤੇ ਇਸ ਵਾਰ ਚਾਰ ਸੌ ਦਾ ਅੰਕੜਾ ਵੀ ਪਾਰ ਹੋਵੇਗਾ। ਚਲੋ ਸੁਣਦੇ ਹਾਂ ਉਹਨਾਂ ਦੀ ਗੱਲਬਾਤ ਪੱਤਰਕਾਰਾਂ ਦੇ ਰਾਹੀਂ, ਕੀ ਕਹਿੰਦੇ ਨੇ ਹੋਰ ਭਾਰਤੀ ਜਨਤਾ ਪਾਰਟੀ ਦੀਆਂ ਰਣਨੀਤੀਆਂ ਬਾਰੇ ਤੇ ਕਿਹੜੇ-ਕਿਹੜੇ ਤਿੱਖੇ ਵਾਰ ਕਰ ਰਹੇ ਨੇ ਉਹ ਵਿਰੋਧੀ ਦਲਾਂ ਤੇ।
ਉਹ ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਬੜਾ ਮਾਨ ਸਨਮਾਨ ਮਿਲ ਰਿਹਾ ਔਰ ਲੋਕ ਫਿਰ ਤੋਂ ਬੀਜੇਪੀ ਦੀ ਸਰਕਾਰ ਲਿਆ ਕੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ। ਮੈਂ ਨੌ ਨੌ ਵਿਧਾਨ ਸਭਾ ਗਿਆ, ਹਰ ਵਿਅਕਤੀ ਦੇ ਮਨ 'ਚ ਗੱਲ ਹੈ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੋਂ ਔਰ ਅੱਜ ਮੈਂ ਬਾਰਡਰ ਏਰੀਏ 'ਚ ਆਇਆ। ਮੈਂ ਸਭ ਤੋਂ ਪਹਿਲੇ ਇਹ ਗੱਲ ਕਹਿਣਾ ਚਾਹੁੰਦਾ ਕਿ ਸੈਂਟਰ ਗੌਰਮੈਂਟ ਨੇ ਬਾਰਡਰ ਏਰੀਏ ਦੀ ਡਿਵੈਲਪਮੈਂਟ ਵਾਸਤੇ ਨਾ ਜੀ ਇੱਕ ਸਪੈਸ਼ਲ ਬਜਟ ਰੱਖਿਆ ਇਸ ਮੈਨੀਫੈਸਟੋ 'ਚ ਕਿ ਅਗਲੀ ਵਾਰੀ ਜਿਹੜੇ ਇਸ ਵੇਲੇ ਸਰਕਾਰ ਬਣੇਗੀ ਤਾਂ ਬਾਰਡਰ ਏਰੀਏ 'ਚ ਵੱਧ ਤੋਂ ਵੱਧ ਡਿਵੈਲਪਮੈਂਟ ਹੋਏਗੀ। ਦੂਸਰਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਦੇਖੋ ਇੱਥੋਂ ਨਾ ਜੀ ਮੰਤਰੀ ਨੇ ਕਟਾਰੂ ਚੱਕ, ਮੈਂ ਪਿਛਲੇ ਹੁਣ ਪਿੰਡ ਗਿਆ ਨਾ ਜੀ, ਮੈਨੂੰ ਮਾਤਾ ਭੈਣ ਕੀ ਕਰਦੀਆਂ, ਸਾਡੇ ਕਾਰਡ ਦੇਖੋ, ਕਾਰਡ ਨਹੀਂ ਬਣੇ ਜੀ। ਮੇਰੇ ਕੋਲ ਵੀ ਇਹ ਮਹਿਕਮਾ ਰਿਹਾ ਫੂਡ ਐਂਡ ਸਿਵਲ ਸਪਲਾਈ, ਮੈਂ ਕਾਰਡ ਬਣਾਇਆ ਸੀ, ਓਪਨਲੀ ਬੈਠਦਾ ਰਿਹਾ ਸਾਰਿਆਂ 'ਚ ਬੈਠ ਕੇ, ਜਿਹੜਾ ਜਿਹੜਾ ਆਉਂਦਾ ਸਭ ਦੇ ਕਾਰਡ ਬਣਾਉਂਦੇ ਰਿਹਾ। ਮੈਂ ਅਸ਼ਵਨੀ ਸ਼ਰਮਾ ਤੇ ਸੀਮਾ ਜੀ ਘਰ ਗਏ ਸੀ ਇੱਕ ਵਾਰੀ, ਧਰਨਾ ਲਾਇਆ ਘਰ ਦੇ ਬਾਹਰ। ਇਹਨੂੰ ਕਿਹਾ ਸੀ ਵੀ ਤੁਸੀਂ ਮੰਤਰੀ ਹੋ ਪੰਜਾਬ ਸਰਕਾਰ ਦੇ, ਤੁਸੀਂ ਕਮ ਸੇ ਕਮ ਨਾ ਜੀ ਕੋਈ ਕਾਰਡ ਨਾ ਕੱਟਣ ਦਿਓ, ਲੇਕਿਨ ਬਾਈ ਹਜ਼ਾਰ ਕਾਰਡ ਜਿਹੜੇ ਨੇ ਉਹ ਕਟੋ ਗਏ ਨੇ ਪਠਾਨਕੋਟ ਜ਼ਿਲ੍ਹੇ ਦੇ। ਦੂਸਰੀ ਗੱਲ ਇਹ ਹੈ ਕਿ ਉਹਦੇ ਬਾਰੇ ਤੁਸੀਂ ਜਾਣਦੇ ਹੀ ਹੋ, ਦੇਖੋ ਮੰਤਰੀ ਤਾਂ ਬਣ ਗਿਆ ਦਾ, ਕਿਹੋ ਜਿਹੇ ਕਿਹੋ ਜਿਹੇ ਇਲਜ਼ਾਮ ਆਪਣਾ ਲਗਾਏ ਤੇ ਲੋਕ ਉਹਦੇ 'ਤੇ ਲਗਾਏ ਗਏ ਤੇ ਨਹੀਂ ਲਗਾਏ ਗਏ, ਕੋਈ ਜ਼ਮੀਨ ਘੁਟਾਲਾ, ਕੋਈ ਮਤਲਬ ਕੀ ਕਹਾਂ ਉਹਨੂੰ ਕਹਿੰਦੇ ਵੀ ਸ਼ਰਮ ਆਉਂਦੀ ਕੀ ਕੀ ਲੋਕ ਇਹ ਕਹਿੰਦੇ ਨੇ। ਬਾਰੇ।
ਲੋਕਾਂ ਨੇ ਬੜਾ ਮਾਨ ਸਨਮਾਨ ਦਿੱਤਾ, ਐਮ ਐਲ ਏ ਬਣਾਇਆ, ਮੰਤਰੀ ਬਣ ਗਏ ਉਹ। ਅੱਖਾਂ ਖੋਲ੍ਹੋ, ਇਹ ਸਰਕਾਰ ਕੁਰਸੀ ਪਰਮਾਨੈਂਟ ਨਹੀਂ, ਅੱਜ ਕੁਰਸੀ ਹੈ ਕੱਲ੍ਹ ਨਹੀਂ, ਕੱਲ੍ਹ ਨਹੀਂ ਮਿਲਣੀ। ਔਰ ਦੇਖ ਲਿਓ ਤੁਸੀਂ, ਭੋਆ ਪੈਂਤੀ ਚਾਲੀ ਹਜ਼ਾਰ ਨਾਲ ਹਰਨਾ ਨੇ ਕਟਾਰੂ ਚੱਕ ਨੇ।
ਕੀ ਲੱਗਦਾ ਜੀ, ਕਿਹੜੇ ਇਦਾਂ ਦੇ ਕਰੋ- ਕੰਮ ਹੈਗੇ ਨੇ ਜਿਹੜੇ ਹਜੇ ਤੱਕ ਬਾਰਡਰ ਏਰੀਏ ਦੇ ਵਿੱਚ ਨਹੀਂ ਹੋਈ, ਲੋੜ ਹੈਗੀ ਆ, ਮੰਗ ਆ ਲੋਕਾਂ ਦੀ?
ਦੇਖੋ, ਬਾਰਡਰ ਦੀ ਇੱਕ ਤੋਂ ਵਾਲਾ ਜੀ ਜਿਹੜੀ ਤਾਰ ਲੱਗੀ ਦੀ ਹੈ, ਤਾਰ ਤੋਂ ਪਾਰ ਵੀ ਲੋਕਾਂ ਦੀ ਜ਼ਮੀਨਾਂ ਨੇ, ਉਹਦਾ ਹੱਲ ਹੋਣਾ ਚਾਹੀਦਾ। ਹੋਰ ਵੀ ਬਾਰਡਰ ਏਰੀਏ ਦੀ ਨਾ ਜੀ ਡਿਵੈਲਪਮੈਂਟ ਹੋਣੀ ਚਾਹੀਦੀ ਕੋਈ, ਚਾਹੇ ਉਹ ਸੜਕਾਂ ਨੇ, ਚਾਹੇ ਕੋਈ ਹੋਰ ਕੰਮ ਨਹੀਂ ਕਰਕੇ।
ਸਰ ਜੀ, ਸੁਜਾਨ
ਕਿੰਨਾ ਸੁਜਾਨਪੁਰ ਵੱਧ ਗਿਆ?
ਨਹੀਂ, ਸੁਜਾਨ
ਨਸ਼ਾ ਵਧਿਆ, ਸ਼ੁਕਰ ਹੈ ਤੁਸੀਂ ਪੱਤਰਕਾਰਾਂ ਨੇ ਵੀ ਕਿਹਾ ਨਸ਼ਾ ਵੱਧ ਗਿਆ। ਪੁੱਛੋ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਪੰਦਰਾਂ ਦਿਨ 'ਚ ਨਸ਼ਾ ਖਤਮ ਕਰ ਦੇਣਾ। ਇਹਨਾਂ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ।
ਕੀ ਦੇਖਦੇ ਹੋ ਜੀ, ਆਪ ਵਾਲੇ ਕਹਿੰਦੇ ਆ ਤੇਰਾਂ ਜ਼ੀਰੋ ਤੇ ਕਾਂਗਰਸ ਕਹਿੰਦੀ ਆ ਵੀ ਅਸੀਂ ਜਿਹੜੀਆਂ ਸੀਟਾਂ ਕੱਢ ਕੇ ਲੈਣੀਆਂ, ਤੇ ਬੀਜੇਪੀ ਨੂੰ ਕੀ ਲੱਗਦਾ ਆ ਵੀ ਤੇਰਾਂ ਜ਼ੀਰੋ ਦਾ ਨਾਅਰਾ ਜਿਹੜਾ ਹੈ?
ਉਸ ਵੇਲੇ ਗੱਲ ਇਹ ਹੈ ਕਿ ਆਪ ਨੇ ਖਾਤਾ ਨਹੀਂ ਖੁੱਲ੍ਹਣਾ ਸੀ ਵਾਰੀ, ਜਿਹੜੀ ਸੱਚਾਈ ਗੱਲ ਇਹ ਹੈ। ਇੱਦਾਂ ਦੇ ਮੰਤਰੀ ਬਣੇ ਨੇ ਕਟਾਰੂ ਚੱਕ ਵਰਗੇ। ਦੇਖਿਆ ਨਾ ਕਿ ਲੋਕਾਂ ਕੀ ਉਹਦੇ ਕਰੈਕਟਰ ਬਾਰੇ ਕੀ ਬੋਲਦੇ ਨੇ, ਹੈਂ, ਬਾਕੀ ਕੀ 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 ਗੱਲਾਂ ਕਰਦੇ ਨੇ। ਇੱਦਾਂ ਨੂੰ ਵੋਟਾਂ ਮਿਲਣੀਆਂ ਲੋਕਾਂ ਨੂੰ।
ਰੰਧਾਵਾ ਸਾਹਿਬ ਕਹਿੰਦੇ ਕਹਿੰਦੇ ਬੀਜੇਪੀ ਦਾ ਖਾਤਾ ਨਹੀਂ ਖੋਲ੍ਹਣਾ ਜੀ।
ਇਹ ਤਾਂ ਰੰਧਾਵਾ ਸਾਹਿਬ ਨੂੰ ਭੁਲੇਖਾ ਗਲਤਫਹਿਮੀ ਹੋ ਗਈ ਦੀ ਹੈ। ਰੰਧਾਵਾ ਸਾਹਿਬ ਨੇ ਡੇਰਾ ਬਾਬਾ ਨਾਨਕ ਨਾਨਕ ਨਹੀਂ ਜਿੱਤਣਾ ਸਾਰੀ ਜੋ ਹਾਲਾਤ ਬਣੇ ਦੇ ਨੇ। ਉਹਨਾਂ ਨੂੰ ਗਲਤਫਹਿਮੀ ਹੈ। ਠੀਕ ਹੈ, ਸਾਹਮਣੇ ਕੋਈ ਬੋਲਦਾ ਨਹੀਂ, ਨਾ ਸਾਹਮਣੇ ਮੇਰੇ ਨਾਲ ਕੋਈ ਚਲਾ ਕਰਦਾ, ਲੇਕਿਨ ਅੰਦਰ ਖਾਤੇ ਲੋਕੀ ਕਿੰਨੇ ਔਖੇ ਨੇ ਰੰਧਾਵਾ ਸਾਹਿਬ ਕੋਲੋਂ। ਫਿਰ ਰੰਧਾਵਾ ਸਾਹਿਬ ਦੇ ਆਪਣੇ ਪਿੰਡ 'ਚੋਂ ਨਾ ਜੀ, ਜਿਹੜਾ ਉਹਨਾਂ ਦਾ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਦੇ ਚੌਦਾਂ ਲੋਕ ਨਸ਼ੇ ਨਾਲ ਮਰੇ ਨੇ, ਨੌਜਵਾਨ, ਇੱਕੋ ਪਿੰਡ 'ਚ। ਰੰਧਾਵਾ ਸਾਹਿਬ ਦੀ ਜਿਹੜੀ ਪਿੱਠ ਥਪਾਇਆ ਕਹਿੰਦੇ ਨੇ, ਇਹ ਲੋਕਾਂ ਨੂੰ ਦੱਸਣੀ ਹੈ ਕਿੰਨਾ ਨਸ਼ਾ ਉੱਥੇ ਡੇਰਾ ਬਾਬਾ ਨਾਨਕ 'ਚ। ਔਰ ਉਹਨੇ
ਅਰਵਿੰਦ ਕੇਜਰੀਵਾਲ,
ਬੀਜੇਪੀ ਦਾ ਨਾਰਾ ਚਾਰ ਸੌ ਪਾਰ, ਪੰਜਾਬ ਦਾ ਕੀ ਯੋਗਦਾਨ ਹੋਇਆ?
ਦੇਖੋ, ਗੱਲ ਇਹ ਹੈ, ਪੰਜਾਬ 'ਚ ਬੀਜੇਪੀ ਨੇ ਵੀ ਅੱਠ ਸੌ ਸੀਟਾਂ ਦਸ ਲੈਣੀਆਂ ਨੇ। ਤੁਸੀਂ ਲੋਕ ਨਾ ਇਸ ਲਈ ਲੋਕਾਂ ਕੋਲ ਕੋਈ ਅਲਟਰਨੇਟਿਵ ਨਹੀਂ। ਲੋਕਾਂ ਨੇ ਕਾਂਗਰਸ ਨੂੰ ਦੇਖ ਲਿਆ, ਆਪ ਨੂੰ ਦੇਖਿਆ ਲੋਕਾਂ ਨੇ ਵੀ ਕਹਿੰਦੇ ਸੀ ਇੱਕ ਵਾਰੀ ਮੌਕਾ ਦਿਓ। ਅਲਟੀਮੇਟਲੀ ਲੋਕਾਂ ਨੇ ਬੀਜੇਪੀ ਨੂੰ ਵੋਟਾਂ ਪਾਉਣੀਆਂ, ਜੋ ਹਾਲਾਤ ਨੇ।
ਆਪ ਦੇ ਸੁਪਰੀਮਾ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਂਦੇ ਆ ਤੇ ਉਹ ਕਹਿੰਦੇ ਆ ਵੀ ਜੀ ਅ, ਅ, ਜਿਹੜੇ ਅਮਿਤ ਸ਼ਾਹ ਜਿਹੜੇ ਆ ਆਉਣ ਵਾਲੇ ਪ੍ਰਧਾਨ ਮੰਤਰੀ ਹੋਣਗੇ, ਨਾ ਕਿ ਨਰਿੰਦਰ ਮੋਦੀ। ਕਿਵੇਂ ਦੇਖਦੇ?
ਦੇਖੋ, ਉਹਨਾਂ ਦੇ ਕਹਿਣ ਨੂੰ ਕੀ ਹੋਣਾ, ਬੀਜੇਪੀ ਦਾ ਪਾਰਲੀਮੈਂਟ ਵੋਟ ਬੈਠਦਾ। ਉਹਨਾਂ ਨੇ ਕਹਿ ਦਿੱਤਾ, ਸਾਰਿਆਂ ਨੇ ਕਹਿ ਦਿੱਤਾ ਹੈ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਮੋਦੀ ਜੀ ਨੇ। ਇਹ ਦੂਜਾ ਉਹਨਾਂ ਦੀ ਪਾਰਟੀ ਦਾ ਸਵਾਲ ਹੈ, ਆਪਣੀ ਪਾਰਟੀ ਦਾ ਉਹ ਹੈ। ਉਹਨਾਂ ਬਾਰੇ ਕਾਂਗਰਸ ਨੂੰ ਕਹਿਣ ਦੀ ਜਾਂ ਕਿਸੇ ਹੋਰ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ।
ਤੇ ਸਰ ਜੀ, ਕਿੰਨਾ ਉਤਸ਼ਾਹ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹ ਸਭ ਪਿਆਰ ਕਰਦੇ ਲੋਕ, ਬੜਾ ਬੜਾ ਮਾਨ ਸਨਮਾਨ ਕਰਦੇ ਲੋਕ। ਤੁਸੀਂ ਵੀ ਲੋਕ ਕਹਿੰਦੇ ਨਾ ਜੀ, ਕੀ ਕਹਿੰਦੇ ਨੇ?
ਜੇ ਕਿਸਾਨਾਂ ਦੀ ਗੱਲ ਕੀਤੀ ਜਾਏ ਤਾਂ ਕਿਆ ਸਰਕਾਰ ਬਣਨ ਤੋਂ ਬਾਅਦ ਕਿਸਾਨਾਂ ਦੇ ਮੁੱਦੇ ਹੱਲ ਹੋਣਗੇ?
ਕਰਾਂ ਕਰਾਂ ਕਿਸਾਨਾਂ, ਦੇਖੋ, ਬੀਜੇਪੀ ਨੇ ਹੱਲ ਕਰਨਾ, ਬਾਕੀ ਮੁੱਦੇ ਵੀ ਜਿਹੜੇ ਬੀਜੇਪੀ ਨੇ ਹੱਲ ਕੀਤੇ ਨੇ। ਰਾਮ ਮੰਦਰ ਦਾ ਪੰਜ ਸੌ ਸਾਲ ਦਾ ਇਸ਼ੂ ਆ, ਬੀਜੇਪੀ ਨੇ ਕੀਤਾ। ਤਿੰਨ ਸੌ ਸੱਤਰ ਕੋਲ ਦਾ ਰੌਲਾ ਪਿਆ ਆ, ਬੀਜੇਪੀ ਨੇ ਕੀਤਾ। ਜਿਹੜੇ ਜਿਹੜੇ ਕੰਮ ਵੀ ਹੋਏ ਬੀਜੇਪੀ ਨੇ ਕੀਤੇ, ਕਿਸੇ ਹੋਰ ਪਾਰਟੀ ਨੇ ਕੀਤੇ। ਇਹਨਾਂ ਇਹ ਕਰਤਾਰਪੁਰ ਲਾਂਘੇ ਦੀ ਗੱਲ ਸੀ, ਇਹ ਕਿਹਨੇ ਕੀਤਾ? ਮੋਦੀ ਜੀ ਨੇ ਕੀਤਾ ਨਾ ਜੀ, ਕਾਂਗਰਸ ਨਹੀਂ ਕਰ ਸਕਦੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.